ਕਲਾਸ ਦਾ ਸਮਾਂ ਹੋ ਚੁੱਕਾ ਜੀ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰ ਦਿਓ ਸ਼ੇਅਰ ਤਾਂ ਕਿ ਸਾਰੇ ਜਲਦੀ ਜੁਆਇਨ ਕਰ ਸਕਣ। ਹਾਂਜੀ, ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦਿੱਤੀ ਜਾਵੇ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਅੱਜ ਦੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ ਜੀ ਮਾਸਟਰ ਕੈਡਰ 2020, ਪੰਜਾਬੀ ਮਾਸਟਰ ਕੈਡਰ 2020, ਜੋ ਕਿ 51 ਨੰਬਰ ਤੋਂ ਲੈ ਕੇ 100 ਨੰਬਰ ਕੁਐਸਚਨ ਆਪਣੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਰਵਾਉਣ ਵਾਲੇ ਹਾਂ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ, ਲਿੰਕ ਨੂੰ ਕਰੋ ਜੀ ਸ਼ੇਅਰ। ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ, ਉਹ ਜੁਆਇਨ ਕਰਨ ਜੀ ਆਪਣੇ ਟੈਲੀਗ੍ਰਾਮ ਗਰੁੱਪ ਪੰਜਾਬੀ ਤਿਆਰੀ ਦੇ ਲਈ @ਪੰਜਾਬੀਤਿਆਰੀ, ਪੰਜਾਬੀ ਮਾਸਟਰ ਕੈਡਰ ਦੇ ਲਈ। ਸਕੂਲ ਕੰਟੈਂਟ ਲਈ @RKonlineschool, ETT paper A and B ਦੇ ਲਈ @ETTpaperAandB, SS master cadre ਦੇ ਲਈ @SSਤਿਆਰੀ। ਇਹਨਾਂ ਗਰੁੱਪ ਨੂੰ ਆਪਣੀ ਲੋੜ ਦੇ ਅਨੁਸਾਰ ਜੁਆਇਨ ਕੀਤਾ ਜਾਵੇ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਪ੍ਰਸ਼ਨ ਨੰਬਰ 1 ਦੇ ਵੱਲ। ਅੱਜ ਦੀ ਕਲਾਸ ਦੇ ਵਿੱਚ ਇੱਥੇ ਪ੍ਰਸ਼ਨ ਨੰਬਰ 51 ਹੀ ਹੈ। ਅਸਲ 'ਚ ਇੱਥੇ ਨੰਬਰਿੰਗ ਚੇਂਜ ਕਰਨਾ ਬਾਈ ਮਿਸਟੇਕ ਰਹਿ ਗਈ ਹੈ ਜੀ। ਹਾਂਜੀ, ਇਹ 51 ਨੰਬਰ ਕੁਐਸਚਨ ਤੋਂ ਹੀ ਹੈ, ਪਰ ਤੁਸੀਂ ਆਨਸਰ ਜਿਹੜੇ ਆ 1, 2, 3 ਨੰਬਰ ਦੇ ਹਿਸਾਬ ਨਾਲ ਹੀ ਕਰਨੇ ਆ ਜੀ। ਕੋਈ ਗੱਲ ਨਹੀਂ, ਜਿਹੜਾ ਲਿਖਿਆ ਨੰਬਰ ਉਸ ਹਿਸਾਬ ਨਾਲ ਆਨਸਰ ਕਰ ਦਿਓ, ਪਰ ਅਸਲ 'ਚ 51 ਨੰਬਰ ਇਹ ਕੁਐਸਚਨ, ਠੀਕ ਹੈ ਜੀ। ਅੱਜ ਦੀ ਕਲਾਸ ਦੇ ਵਿੱਚ ਆਪਾਂ 51 ਨੰਬਰ ਕੁਐਸਚਨ ਤੋਂ ਲੈ ਕੇ 100 ਨੰਬਰ ਤੱਕ ਡਿਸਕਸ ਕਰ ਰਹੇ ਹਾਂ, ਠੀਕ ਹੈ। ਇੱਥੇ ਨੰਬਰਿੰਗ ਬਾਈ ਮਿਸਟੇਕ ਚੇਂਜ ਕਰਨਾ ਭੁੱਲ ਗਿਆ ਜੀ। ਸੋ ਚਲੋ ਜੀ, ਜਿਹੜਾ ਨੰਬਰ ਦਿੱਤਾ ਹੋਇਆ ਉਹੀ ਤੁਸੀਂ ਨੰਬਰ ਲਿਖ ਕੇ ਆਨਸਰ ਕਰਨਾ। ਮੇਨ ਆਪਣਾ ਮਕਸਦ ਹੈ ਰਿਵੀਜ਼ਨ ਕਰਨਾ, ਠੀਕ ਹੈ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ ਤੇ ਅੱਜ ਦਾ ਪਹਿਲਾ ਕੁਐਸਚਨ ਹੈ, ਉੱਦਮ ਦਾ ਕੀ ਅਰਥ ਹੈ? ਆਡੀਓ ਵੀਡੀਓ ਦੀ ਕਨਫਰਮੇਸ਼ਨ ਜ਼ਰੂਰ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਹੈ ਜਾਂ ਨਹੀਂ। ਉੱਦਮ ਦਾ ਅਰਥ ਪੁੱਛਿਆ ਹੈ। ਆਪਸ਼ਨ ਏ ਚਿੰਤਾ ਕਰਨਾ, ਬੀ ਕੋਸ਼ਿਸ਼ ਕਰਨਾ, ਸੀ ਇੱਛਾ ਕਰਨਾ, ਡੀ ਰੋਸ਼ਨੀ ਕਰਨਾ। ਪ੍ਰਸ਼ਨ ਨੰਬਰ 1 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਨਮਸਕਾਰ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ ਜੀ ਸਭ ਨੂੰ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ ਜਿਹੜੇ ਵੀ ਪ੍ਰੈਜ਼ੈਂਟ ਹੋਏ ਆ। ਹਾਂਜੀ, ਸਹੀ ਉੱਤਰ ਪ੍ਰਸ਼ਨ ਨੰਬਰ 1 ਦੇ ਲਈ ਚੁਣਿਆ ਜਾਵੇ। ਸੋ ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ, ਉੱਦਮ ਦਾ ਅਰਥ ਕੋਸ਼ਿਸ਼ ਕਰਨਾ, ਬੀ ਆਨਸਰ ਕਰੈਕਟ ਹੋਵੇਗਾ। ਕੁਐਸਚਨ ਨੰਬਰ 2 ਦੇ ਵੱਲ ਵਧਦੇ ਹਾਂ ਜੀ। ਇੱਥੇ ਬਾਈ ਮਿਸਟੇਕ ਗਲਤ ਲਿਖਿਆ ਗਿਆ ਜੀ, ਠੀਕ ਹੈ ਜੀ, ਬੀ ਹੀ ਕਰੈਕਟ ਆਨਸਰ ਹੈ ਪ੍ਰਸ਼ਨ ਨੰਬਰ 1 ਦੇ ਲਈ। 2 ਨੰਬਰ, ਹਾਂਜੀ, 2 ਨੰਬਰ ਦੇ ਲਈ ਸਹੀ ਆਨਸਰ ਸ਼੍ਰੀ ਮੁਕਤਸਰ ਸਾਹਿਬ ਆਵੇਗਾ ਜੀ। ਸਭ ਨੂੰ ਰਟਿਆ ਹੋਣਾ ਇਹ ਕੁਐਸਚਨ। ਕੁਐਸਚਨ ਨੰਬਰ 3 ਦੇ ਵੱਲ ਵਧਦੇ ਹਾਂ ਜੀ। ਚਰਮਖ ਦਾ ਸੰਬੰਧ ਹੈ, ਚਰਮਖ ਦਾ ਸੰਬੰਧ ਕਾਹਦੇ ਨਾਲ ਹੈ? ਆਪਸ਼ਨ ਏ ਚੌਂਕੀ ਨਾਲ, ਬੀ ਚਾਟੀ ਨਾਲ, ਸੀ ਚਰਖੇ ਨਾਲ, ਡੀ ਰਸੋਈ ਨਾਲ। ਪ੍ਰਸ਼ਨ ਨੰਬਰ 3 ਦੇ ਲਈ ਆਨਸਰ ਚੁਣਿਆ ਜਾਵੇ ਜੀ।
ਚਰਮਖ ਦਾ ਸੰਬੰਧ, ਚਰਮਖ ਦਾ ਸੰਬੰਧ ਹੈ ਜੀ ਚਰਖੇ ਦੇ ਨਾਲ। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 4, 4 ਨੰਬਰ ਹੈ ਜੀ, ਨਿੱਕੀ ਜਿਹੀ ਕੁੜੀ ਲੈ ਪਰਾਂਦਾ ਤੁਰੀ ਕੀ ਹੈ? ਆਪਸ਼ਨ ਏ ਅਖਾਣ, ਬੀ ਮੁਹਾਵਰਾ, ਸੀ ਸਿਆਣਪ ਤੇ ਡੀ ਬੁਝਾਰਤ। ਪ੍ਰਸ਼ਨ ਨੰਬਰ 4 ਦੇ ਲਈ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਇਹ ਹੈ ਇੱਕ ਬੁਝਾਰਤ, ਆਪਸ਼ਨ ਡੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 5 ਦੇ ਵੱਲ ਵਧਦੇ ਹਾਂ ਜੀ। ਪਿੱਪਲ ਪੱਤੀਆਂ ਗਹਿਣਾ ਹਨ। ਆਪਸ਼ਨ ਏ ਹੱਥਾਂ ਦਾ, ਬੀ ਕੰਨਾਂ ਦਾ, ਸੀ ਬਾਹਾਂ ਦਾ, ਡੀ ਗਰਦਨ ਦਾ। ਪਿੱਪਲ ਪੱਤੀਆਂ ਕਾਹਦਾ ਗਹਿਣਾ ਹਨ, ਕਿਹੜੇ ਅੰਗ ਦਾ ਗਹਿਣਾ ਹਨ? ਆਨਸਰ ਕਰਿਆ ਜਾਵੇ ਕੁਐਸਚਨ ਨੰਬਰ 5 ਦੇ ਲਈ। ਹਾਂਜੀ, ਪਿੱਪਲ ਪੱਤੀਆਂ ਗਹਿਣਾ ਨੇ, ਕੰਨਾਂ ਦਾ ਗਹਿਣਾ ਹੈ ਜੀ। ਕੁਐਸਚਨ ਨੰਬਰ 6 ਦੇ ਵੱਲ ਵਧਦੇ ਹਾਂ। ਇਛਰਾ ਨਾਮ ਦਾ ਪਾਤਰ ਕਿਸ ਕਿੱਸੇ ਵਿੱਚ ਆਉਂਦਾ ਹੈ? Option A Puran Bhagat, B Sassi Punnu, C Heer Ranjha, D Mirza Sahiban. Question number 6 ਲਈ ਆਨਸਰ ਚੁਣੋ ਜੀ। ਹਾਂਜੀ, 6 ਨੰਬਰ ਦੇ ਲਈ ਇਛਰਾ ਨਾਂ ਦਾ ਪਾਤਰ ਇਹ ਹੈ ਜੀ ਪੂਰਨ ਭਗਤ ਦੇ ਵਿੱਚੋਂ, ਆਪਸ਼ਨ ਏ ਕਰੈਕਟ ਆਨਸਰ ਹੈ। ਕੁਐਸਚਨ ਨੰਬਰ 7 ਵੱਲ ਵਧਦੇ ਹਾਂ। ਪੀਚੋ ਬੱਕਰੀ ਕੀ ਹੈ? ਆਪਸ਼ਨ ਏ ਲੋਕ ਪਕਵਾਨ, ਬੀ ਗਹਿਣਾ, ਸੀ ਲੋਕ ਸੰਦ ਤੇ ਡੀ ਲੋਕ ਖੇਡ। ਕੁਐਸਚਨ ਨੰਬਰ 7, ਪੀਚੋ ਬੱਕਰੀ। ਹਾਂਜੀ, ਪੰਜਾਬੀ ਸੱਭਿਆਚਾਰ 12ਵੀਂ ਦੀ ਕਿਤਾਬ ਦੇ ਵਿੱਚ ਤੁਸੀਂ ਜ਼ਰੂਰ ਪੜ੍ਹਿਆ ਹੋਣਾ। ਬਿਲਕੁਲ ਠੀਕ ਹੈ ਜਿਹੜੇ ਆਨਸਰ ਕਰ ਰਹੇ ਨੇ, ਲੋਕ ਖੇਡ, ਆਪਸ਼ਨ ਡੀ। ਕੁਐਸਚਨ ਨੰਬਰ 8, ਸਿਰ ਗੁੰਦ ਦੇ ਕਪਤੀਏ ਨੈਣੇ ਉੱਤੇ ਪਾ ਦੇ ਡੈਸ਼, ਇਹ ਸਤਰ ਪੂਰੀ ਕਰਨੀ ਹੈ। ਆਪਸ਼ਨ ਏ ਡਾਕ ਬੰਗਲਾ, ਬੀ ਸੱਗੀ ਫੁੱਲ, ਸੀ ਮੋਰ ਘੁੱਗੀਆਂ, ਡੀ ਲਾਲ ਪਰਾਂਦਾ। ਜਿਨ੍ਹਾਂ ਨੇ ਪੜ੍ਹੀ ਹੈ ਬਿਲਕੁਲ ਸਹੀ ਆਨਸਰ ਕਰਨਗੇ ਤੇ ਜਿਨ੍ਹਾਂ ਨੇ ਨਹੀਂ ਪੜ੍ਹੀ ਹੈ ਉਹ ਸੱਗੀ ਫੁੱਲ, ਲਾਲ ਪਰਾਂਦਾ, ਮੋਰ ਘੁੱਗੀਆਂ ਦੇ ਵੱਲ ਵੀ ਜਾਣਗੇ, ਪਰ ਸਹੀ ਉੱਤਰ ਡਾਕ ਬੰਗਲਾ ਹੈ, ਆਪਸ਼ਨ ਏ। ਕੁਐਸਚਨ ਨੰਬਰ 9 ਦੇ ਵੱਲ ਵਧਦੇ ਹਾਂ ਜੀ। ਕਿਹੜਾ ਲੋਕ ਸਾਜ਼ਾਂ ਦਾ ਸਹੀ ਜੁੱਟ ਹੈ? ਆਪਸ਼ਨ ਏ ਪਿਆਨੋ ਤੂੰਬੀ, ਬੀ ਗਿਟਾਰ ਇਕਤਾਰਾ, ਸੀ ਢੋਲਕ ਕਾਟੋ ਤੇ ਡੀ ਢੋਲ ਕਲਰਨਟ। ਕੁਐਸਚਨ ਨੰਬਰ 9 ਦੇ ਲਈ ਆਨਸਰ ਕਰੋ ਜੀ। 9 ਨੰਬਰ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਢੋਲਕ ਤੇ ਕਾਟੋ ਇਹ ਨੇ ਲੋਕ ਸਾਜ਼ਾਂ ਦਾ ਸਹੀ ਜੁੱਟ। ਕੁਐਸਚਨ ਨੰਬਰ 10, ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਆਪਸ਼ਨ ਏ ਜਨਮ ਸਮੇਂ, ਬੀ ਮੰਗਣੀ ਸਮੇਂ, ਸੀ ਵਿਆਹ ਸਮੇਂ ਤੇ ਡੀ ਮੌਤ ਸਮੇਂ। ਸਹੀ ਉੱਤਰ 10 ਨੰਬਰ ਲਈ ਚੁਣੋ। ਹਾਂਜੀ, ਪ੍ਰਸ਼ਨ ਨੰਬਰ 10 ਦੇ ਲਈ ਉਠਾਲਾ ਰਸਮ ਕਦੋਂ ਕੀਤੀ ਜਾਂਦੀ ਹੈ? ਆਨਸਰ ਡੀ ਹੋਵੇਗਾ ਜੀ, ਮੌਤ ਸਮੇਂ, ਆਪਸ਼ਨ ਡੀ ਜਿਨ੍ਹਾਂ ਨੇ ਚੁਣਿਆ ਸਭ ਦਾ ਸਹੀ ਉੱਤਰ। ਇਹ ਕੁਐਸਚਨ ਨੰਬਰ 11 ਦੇ ਵੱਲ ਵਧਦੇ ਹਾਂ ਜੀ। ਤ੍ਰਿਚੌਲੀ ਕਹਾਣੀ ਸੰਗ੍ਰਹਿ ਵਿੱਚ ਕਿੰਨੀਆਂ ਕਹਾਣੀਆਂ ਹਨ? ਆਪਸ਼ਨ ਏ 14, ਬੀ 10, ਸੀ 15 ਤੇ ਡੀ 12। ਕੁਐਸਚਨ ਨੰਬਰ 11 ਦੇ ਲਈ ਆਨਸਰ ਚੁਣਿਆ ਜਾਵੇ। ਇਹ ਆਨਸਰ ਜਿਹੜਾ ਹੈ ਉਹ ਅਸਲ 'ਚ ਕੁਐਸਚਨ ਜਿਹੜਾ ਹੈ ਉਹ 61 ਨੰਬਰ ਹੋਵੇਗਾ, ਪਰ ਇੱਥੇ ਤੁਹਾਨੂੰ ਮੈਂ ਦੱਸ ਹੀ ਚੁੱਕਾ ਸ਼ੁਰੂ ਦੇ ਵਿੱਚ ਕਿ ਨੰਬਰਿੰਗ ਬਾਈ ਮਿਸਟੇਕ ਗਲਤ ਪੈ ਗਈ ਹੈ। ਚਲੋ ਜੀ, 11 ਨੰਬਰ ਦੇ ਲਈ ਆਨਸਰ ਚੁਣਿਆ ਜਾਵੇ। ਬਿਲਕੁਲ ਠੀਕ ਆ ਜਿਹੜੇ 15 ਆਨਸਰ ਕਰ ਰਹੇ ਨੇ ਜੀ। 15 ਕਹਾਣੀਆਂ ਨੇ ਇਸ ਕਹਾਣੀ ਸੰਗ੍ਰਹਿ ਦੇ ਵਿੱਚ, ਤਿਲਚੋਲੀ ਦੇ ਵਿੱਚ। ਕੁਐਸਚਨ ਨੰਬਰ 12, ਗੰਦੌੜਾ ਫੇਰਨਾ। ਗੰਦੌੜਾ ਫੇਰਨਾ ਜਾਂ ਗਦੌੜਾ ਫੇਰਨਾ ਕਿਸੇ ਵੀ ਤਰ੍ਹਾਂ ਨਾਲ ਲਿਖਿਆ ਮਿਲ ਸਕਦਾ ਤੁਹਾਨੂੰ, ਦੀ ਰਸਮ ਕਦੋਂ ਕੀਤੀ ਜਾਂਦੀ ਹੈ? ਆਪਸ਼ਨ ਏ ਜਨਮ ਸਮੇਂ, ਬੀ ਮੰਗਣੀ ਸਮੇਂ, ਸੀ ਗੋਦ ਭਰਾਈ ਸਮੇਂ ਤੇ ਡੀ ਵਿਆਹ ਸਮੇਂ। ਪ੍ਰਸ਼ਨ ਨੰਬਰ 12 ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, 12 ਨੰਬਰ ਦੇ ਲਈ ਸਹੀ ਉੱਤਰ ਚੁਣੋ ਜੀ। ਦੇਖੋ, ਇਹਦੇ ਲਈ ਸਹੀ ਉੱਤਰ ਮੌਤ ਸਮੇਂ ਆਵੇਗਾ ਜੀ। ਠੀਕ ਹੈ ਜੀ, ਇੱਥੇ ਕੋਈ ਵੀ ਆਪਸ਼ਨ ਸਹੀ ਨਹੀਂ ਹੈ। ਭਾਵੇਂ ਪੇਪਰ ਦੇ ਵਿੱਚ ਪੰਜਾਬ ਬੋਰਡ ਐਜੂਕੇਸ਼ਨ ਬੋਰਡ ਜਿਹੜਾ ਹੈ, ਐਜੂਕੇਸ਼ਨ ਰਿਕਰੂਟਮੈਂਟ ਬੋਰਡ, ਉਹਨੇ ਆਨਸਰ ਡੀ ਆਪਸ਼ਨ ਕੀਤਾ, ਬਟ ਇਹ ਗਲਤ ਹੈ ਜੀ। ਸਹੀ ਉੱਤਰ ਹੋਵੇਗਾ ਜੀ ਮੌਤ ਨਾਲ ਸੰਬੰਧਿਤ ਹੈ ਜੀ ਇਹ ਰਸਮ। ਠੀਕ ਹੈ ਜੀ, ਸੋ ਇੱਥੇ ਆਪਸ਼ਨ ਦੇ ਵਿੱਚ ਕਿਤੇ ਮੈਂਸ਼ਨ ਹੀ ਨਹੀਂ ਹੈ, ਅਸਲ 'ਚ ਇਹਦਾ ਗ੍ਰੇਸ ਮਾਰਕ ਮਿਲਣਾ ਚਾਹੀਦਾ ਸੀ। ਠੀਕ ਹੈ ਜੀ, ਸੋ ਆਨਸਰ ਹੋਵੇਗਾ ਜੀ ਮੌਤ ਸਮੇਂ। ਕੁਐਸਚਨ ਨੰਬਰ 13 ਦੇ ਵੱਲ ਵਧਦੇ ਹਾਂ। ਹਾਂਜੀ, ਬੋਰਡ ਨੇ ਡੀ ਆਪਸ਼ਨ ਕੀਤਾ ਪਿਛਲੇ ਕੁਐਸਚਨ ਦੇ ਲਈ, ਪਤਾ ਨਹੀਂ ਕੀ ਕਰਦੇ, ਸਮਝ ਨਹੀਂ ਆਉਂਦੀ ਜੀ। ਗੱਲ ਕਰਦੇ ਆ ਕੁਆਲਿਟੀ ਆਫ ਐਜੂਕੇਸ਼ਨ ਦੀ ਤੇ ਕਿਹੜੀ ਕੁਆਲਿਟੀ ਦੇ ਦੇ ਰਹੇ ਆ ਉਹ ਸਾਹਮਣੇ ਹੈ ਜੀ। ਕੁਐਸਚਨ ਨੰਬਰ 13, ਗੁਰੂ ਨਾਨਕ ਦੇਵ ਜੀ ਨੇ ਕਿਸ ਬਾਣੀ ਦੇ ਵਿੱਚ ਪਾਣੀ ਨੂੰ ਪਿਤਾ ਤੇ ਧਰਤੀ ਨੂੰ ਮਾਤਾ ਕਿਹਾ ਹੈ? ਆਪਸ਼ਨ ਏ ਸਿੱਧ ਗੋਸ਼ਟ, ਬੀ ਜਪਜੀ ਸਾਹਿਬ, ਸੀ ਬਾਰਾਂਮਾਂਹ ਤੇ ਡੀ ਆਸਾ ਦੀ ਵਾਰ। 13 ਨੰਬਰ ਦੇ ਲਈ ਆਨਸਰ ਚੁਣਿਆ ਜਾਵੇ ਜੀ। ਪ੍ਰਸ਼ਨ ਨੰਬਰ 13 ਦੇ ਲਈ ਸਹੀ ਉੱਤਰ ਚੁਣੋ ਜੀ। ਹਾਂਜੀ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ 13 ਨੰਬਰ ਦੇ ਲਈ ਜਪਜੀ ਸਾਹਿਬ ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ 14 ਦੇ ਵੱਲ ਵਧਦੇ ਹਾਂ ਜੀ। ਇਸਤਰੀ ਲਈ ਬਾਗਣ ਸ਼ਬਦ ਦਾ ਪ੍ਰਯੋਗ ਕਿਸ ਨਾਥ ਨੇ ਕੀਤਾ ਹੈ? Option A Charpatnath, B Jalandharnath, C Charanginath, D Gorakhnath. ਸਹੀ ਉੱਤਰ 14 ਨੰਬਰ ਕੁਐਸਚਨ ਦੇ ਲਈ ਚੁਣੋ ਜੀ। ਹਾਂਜੀ, ਬਿਲਕੁਲ ਠੀਕ ਆ ਜਿਹੜੇ ਵੀ ਆਨਸਰ ਗੋਰਖਨਾਥ ਕਰ ਰਹੇ ਨੇ। ਬਹੁਤ ਜ਼ਿਆਦਾ ਪੁੱਛਿਆ ਜਾਣ ਵਾਲਾ ਇਹ ਕੁਐਸਚਨ ਹੈ, ਚੰਗੀ ਤਰ੍ਹਾਂ ਮਾਈਂਡ 'ਚ ਬਿਠਾ ਲਓ, ਖਾਸ ਕਰਕੇ ਫਰੈਸ਼ਰ, ਕਿਉਂਕਿ ਬਾਕੀਆਂ ਦੇ ਤਾਂ ਰਟਿਆ ਹੋਣਾ ਇਹ ਕੁਐਸਚਨ। ਕੁਐਸਚਨ ਨੰਬਰ 15, ਸੂਫੀ ਮਤ ਦੇ ਸਰੋਤ ਗ੍ਰੰਥ ਹਨ। ਆਪਸ਼ਨ ਏ ਵੇਦ ਤੇ ਪੁਰਾਣ, ਬੀ ਬਾਈਬਲ, ਸੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਡੀ ਕੁਰਾਨ ਤੇ ਹਦੀਸਾਂ। ਕੁਐਸਚਨ ਨੰਬਰ 15 ਦੇ ਲਈ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਸਹੀ ਉੱਤਰ ਹੋਵੇਗਾ ਜੀ 15 ਨੰਬਰ ਦੇ ਲਈ ਸੂਫੀ ਦੇ ਸਰੋਤ ਕੁਰਾਨ ਤੇ ਹਦੀਸਾਂ ਹਨ, ਆਪਸ਼ਨ ਡੀ। ਕੁਐਸਚਨ ਨੰਬਰ 16 ਹੈ ਜੀ, ਕਿਹੜੀ ਪੰਜਾਬੀ ਇਸਤਰੀ ਲੇਖਿਕਾ ਫਾਲਤੂ ਔਰਤ ਦਾ ਬਿੰਬ ਉਭਾਰਦੀ ਹੈ? Option A Prabhjot Kaur, B Amrita Pritam, C Kailashpuri ਤੇ ਡੀ ਅਜੀਤ ਕੌਰ। ਪ੍ਰਸ਼ਨ ਡਿਟੋ ਪ੍ਰੀਵੀਅਸ ਪੇਪਰ ਦੇ ਵਿੱਚੋਂ ਪਾਇਆ ਗਿਆ ਹੈ, ਜਿਹੜੇ ਆਪਾਂ ਕਰ ਚੁੱਕੇ ਹਾਂ ਉਹਨਾਂ ਦੇ ਵਿੱਚੋਂ ਹੀ। ਸੋ ਬਿਲਕੁਲ ਠੀਕ ਹੈ, 16 ਨੰਬਰ ਦੇ ਲਈ ਅਜੀਤ ਕੌਰ ਜਿਨ੍ਹਾਂ ਦਾ ਆਨਸਰ ਆਇਆ ਹੈ। ਦੇਖੋ, ਇਹ ਪੇਪਰ ਤੁਸੀਂ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਪਿਛਲੇ ਪੇਪਰਾਂ 'ਚੋਂ ਵੀ ਬਹੁਤ ਕੁਛ ਆ ਜਾਂਦਾ ਹੈ। ਸੋ ਰਿਵੀਜ਼ਨ ਪਿਛਲੇ ਪੇਪਰਾਂ ਦੀ ਬਹੁਤ ਜ਼ਰੂਰੀ ਹੈ। ਕੁਐਸਚਨ ਨੰਬਰ 17, ਕਿਸ ਸੂਫੀ ਸ਼ਾਇਰ ਨੇ ਹੀਰ ਰਾਂਝੇ ਦੀ ਪ੍ਰੇਮ ਕਥਾ ਨੂੰ ਪਹਿਲੀ ਵਾਰ ਅਧਿਆਤਮਕ ਅਰਥਾਂ ਵਿੱਚ ਵਰਤਿਆ ਹੈ? Option A Ghulam Farid, B Shah Hussain, C Bulleh Shah ਤੇ ਡੀ ਬਾਬਾ ਫਰੀਦ। ਕੁਐਸਚਨ ਨੰਬਰ 17 ਦੇ ਲਈ ਆਨਸਰ ਚੁਣਿਆ ਜਾਵੇ ਜੀ। 17 ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਬਿਲਕੁਲ ਠੀਕ ਆ, ਜਿਹੜੇ ਆਨਸਰ ਕਰ ਰਹੇ ਨੇ Shah Hussain, B option. Question number 18, ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਵੰਨਗੀ ਹੈ। ਆਪਸ਼ਨ ਏ ਡਾਇਰੀ, ਬੀ ਨਿੱਕੀ ਕਹਾਣੀ, ਸੀ ਰੇਖਾ ਚਿੱਤਰ ਤੇ ਡੀ ਸਵੈ ਜੀਵਨੀ। ਸੇਮ ਡਿਟੋ ਕੁਐਸਚਨ ਪਿਛਲੇ ਪੇਪਰਾਂ ਦੇ ਵਿੱਚ ਵੀ ਇਹੀ ਪੁੱਛਿਆ ਗਿਆ ਹੈ। ਆਧੁਨਿਕ ਯੁੱਗ ਦੀ ਹਰਮਨ ਪਿਆਰੀ ਸਾਹਿਤਕ ਵੰਨਗੀ ਦੋ ਵਾਰ ਰਿਪੀਟ ਹੋਇਆ ਤੇ ਤੀਸਰੀ ਵਾਰ ਹੈ ਅੱਜ। ਸ਼ਾਇਦ ਆਪਾਂ ਇਹ ਪੰਜਵਾਂ ਪੇਪਰ ਕਰ ਰਹੇ ਹਾਂ, ਪੰਜਵਾਂ ਨਹੀਂ, ਚੌਥਾ ਪੇਪਰ ਹੀ ਕਰ ਰਹੇ ਹਾਂ ਅਜੇ, ਤੇ ਤੀਜੀ ਵਾਰ ਰਿਪੀਟ ਹੋਇਆ। ਕਿੱਡਾ ਮਤਲਬ ਮਹੱਤਵਪੂਰਨ ਕੁਐਸਚਨ ਹੈ। ਠੀਕ ਆ, ਬੀ ਆਪਸ਼ਨ ਜਿਨ੍ਹਾਂ ਨੇ ਆਨਸਰ ਚੁਣਿਆ ਹੈ ਕੁਐਸਚਨ ਨੰਬਰ 18 ਦੇ ਲਈ ਨਿੱਕੀ ਕਹਾਣੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 19, ਕਿਹੜਾ ਕਹਾਣੀਕਾਰ ਪ੍ਰਗਤੀਵਾਦੀ ਵਿਚਾਰਧਾਰਾ ਦੀ ਪੇਸ਼ਕਾਰੀ ਬਾਰੇ ਜਾਣਿਆ ਜਾਂਦਾ ਹੈ? Option A Sujan Singh, B Charan Singh Shaheed, C Kartar Singh Duggal ਤੇ ਡੀ ਬਲਵੰਤ ਗਾਰਗੀ। 19 ਨੰਬਰ ਕੁਐਸਚਨ ਦੇ ਲਈ ਆਨਸਰ ਕਰੋ ਜੀ। ਪ੍ਰਗਤੀਵਾਦੀ ਵਿਚਾਰਧਾਰਾ ਦੀ ਪੇਸ਼ਕਾਰੀ, ਆਪਸ਼ਨ ਏ ਸੁਜਾਨ ਸਿੰਘ ਠੀਕ ਆਨਸਰ ਹੋਵੇਗਾ। ਕੁਐਸਚਨ ਨੰਬਰ 20 ਦੇ ਵੱਲ ਵਧਦੇ ਹਾਂ ਜੀ। ਕਲਿੰਗਾ ਦੇ ਯੁੱਧ ਦਾ ਵਰਤਾਂਤ ਕਿਸ ਨਾਵਲ ਦੇ ਵਿੱਚ ਪੇਸ਼ ਹੋਇਆ ਹੈ? ਆਪਸ਼ਨ ਏ ਕੌਰਵ ਸਭਾ, ਬੀ ਯੁੱਧਨਾਦ, ਸੀ ਇੱਕ ਮਿਆਨ ਦੋ ਤਲਵਾਰਾਂ, ਡੀ ਤੋਸ਼ਾਲੀ ਦੀ ਹੰਸੋ। 20 ਨੰਬਰ ਕੁਐਸਚਨ ਦੇ ਲਈ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਤੋਸ਼ਾਲੀ ਦੀ ਹੰਸੋ ਹੋਵੇਗਾ ਸਹੀ ਉੱਤਰ 20 ਨੰਬਰ ਦੇ ਲਈ। ਕੁਐਸਚਨ ਨੰਬਰ 21 ਦੇ ਵੱਲ ਵਧਦੇ ਹਾਂ। 50 ਪਲੱਸ 20 ਯਾਨੀ ਕਿ 70 ਤੇ 71 ਨੰਬਰ ਕੁਐਸਚਨ ਬਣਦਾ, ਪਰ ਇੱਥੇ ਨੰਬਰਿੰਗ ਦਾ ਤੁਹਾਨੂੰ ਮੈਂ ਦੱਸ ਹੀ ਚੁੱਕਾ ਕਿ ਬਾਈ ਮਿਸਟੇਕ ਗਲਤ ਪਾਈ। ਠੀਕ ਹੈ ਜੀ। 21 ਨੰਬਰ ਕੁਐਸਚਨ ਲਈ ਆਨਸਰ ਕਰਿਆ ਜਾਵੇ, ਕਿਸ ਨੂੰ ਸਰਸਵਤੀ ਪੁਰਸਕਾਰ ਮਿਲਿਆ? Option A Amrita Pritam, B Gulzar Singh Sandhu, C Harbhajan Singh, D Kartar Singh Duggal. Question number 21 ਦੇ ਲਈ ਕਰੈਕਟ ਆਨਸਰ ਚੁਣੋ। ਸਰਸਵਤੀ ਪੁਰਸਕਾਰ ਮਿਲਿਆ ਜੀ ਹਰਭਜਨ ਸਿੰਘ ਨੂੰ, ਆਪਸ਼ਨ ਸੀ ਹੈ ਬਿਲਕੁਲ ਸਹੀ। ਕੁਐਸਚਨ ਨੰਬਰ 22, ਭਾਰਤੀ ਸਾਹਿਤ ਦਾ ਆਧਾਰ ਹੈ। ਆਪਸ਼ਨ ਏ ਰੋਮਾਂਸਵਾਦ, ਬੀ ਅਸਤਿਤਵਵਾਦ, ਸੀ ਰਹੱਸਵਾਦ, ਡੀ ਯਥਾਰਥਵਾਦ। ਕੁਐਸਚਨ ਨੰਬਰ 22 ਦੇ ਲਈ ਆਨਸਰ ਕਰੋ ਜੀ।
ਆਧਾਰ, ਸ਼ੁਰੂਆਤ ਕਹਿ ਸਕਦੇ ਹੋ, ਬਿਲਕੁਲ ਠੀਕ ਹੈ ਜੀ। ਰਹੱਸਵਾਦ ਜਿਨ੍ਹਾਂ ਦਾ ਆਨਸਰ ਆਇਆ ਹੈ ਆਪਸ਼ਨ ਸੀ। ਕੁਐਸਚਨ ਨੰਬਰ 23 ਦੇ ਵੱਲ ਵਧਦੇ ਹਾਂ। ਹਰਨਾਖਸ਼, ਨਰ ਸਿੰਘ, ਹੋਲਿਕਾ ਕਿਸ ਮਿੱਥ ਕਥਾ ਵਿੱਚ ਆਉਂਦੇ ਹਨ? ਆਪਸ਼ਨ ਏ ਨਲ ਅਤੇ ਦਮਯੰਤੀ, ਬੀ ਪੂਰਨ ਭਗਤ, ਸੀ ਪ੍ਰਹਿਲਾਦ ਭਗਤ ਤੇ ਡੀ ਰਾਜਾ ਰਸਾਲੂ। ਕੁਐਸਚਨ ਨੰਬਰ 23 ਲਈ ਆਨਸਰ ਕਰੋ ਜੀ। ਹਾਂਜੀ, ਹਰਨਾਖਸ਼, ਨਰ ਸਿੰਘ, ਹੋਲਕਾ ਇਹਨਾਂ ਦਾ ਸੰਬੰਧ ਹੈ ਜੀ ਪ੍ਰਹਿਲਾਦ ਭਗਤ ਕਿਸ ਮਿੱਥ ਕਥਾ ਦੇ ਵਿੱਚ ਆਉਂਦੇ ਹਨ? ਦੇਖੋ, ਪੂਰਨ ਭਗਤ ਨਾ ਵੈਸੇ ਕਿਸ ਹੈ ਵੈਸੇ ਸਹੀ, ਠੀਕ ਹੈ ਜੀ, ਸੀ ਆਪਸ਼ਨ ਹੀ ਹੋਵੇਗਾ, ਪ੍ਰਹਿਲਾਦ ਭਗਤ, ਸੀ ਆਪਸ਼ਨ ਜਿਨ੍ਹਾਂ ਨੇ ਚੁਣਿਆ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 24, 24 ਨੰਬਰ ਜੀ, ਸੱਭਿਆਚਾਰ ਅਤੇ ਪੰਜਾਬੀ ਸੱਭਿਆਚਾਰ ਪੁਸਤਕ ਦਾ ਲੇਖਕ ਹੈ। ਆਪਸ਼ਨ ਏ ਹਰਚਰਨ ਸਿੰਘ, ਬੀ ਸੱਸਾ ਸੱਸਾ ਅਮੋਲ, ਸੀ ਜੀਤ ਸਿੰਘ ਜੋਸ਼ੀ ਤੇ ਡੀ ਗੁਰਬਖਸ਼ ਸਿੰਘ ਫਰੈਂਕ। 24 ਨੰਬਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਇਹ ਪੁਸਤਕ ਵੀ ਹੋਈ ਹੈ, ਮਤਲਬ ਕਿ ਕੁਐਸਚਨ ਬਿਲਕੁਲ ਰਿਪੀਟ ਹੋਇਆ। ਡੀ ਆਪਸ਼ਨ ਗੁਰਬਖਸ਼ ਸਿੰਘ ਫਰੈਂਕ ਦੀ ਇਹ ਪੁਸਤਕ ਹੈ। ਪਿਛਲੇ ਪੇਪਰ ਜਿਹੜੇ ਕਰਵਾ ਚੁੱਕੇ ਹਾਂ ਉਹਨਾਂ 'ਚ ਇਹ ਕੁਐਸਚਨ ਵੀ ਸ਼ਾਮਲ ਸੀ। ਕੁਐਸਚਨ ਨੰਬਰ 25, ਸਾਹਿਤ ਵਿੱਚ ਅਗਾਂਹਵਧੂ ਰੁਝਾਨ ਨੂੰ ਡੈਸ਼ ਦਾ ਨਾਂ ਦਿੱਤਾ ਜਾਂਦਾ ਹੈ। ਆਪਸ਼ਨ ਏ ਹੈ ਜੀ ਪ੍ਰਯੋਗਵਾਦ, ਬੀ ਪ੍ਰਗਤੀਵਾਦ, ਸੀ ਰਹੱਸਵਾਦ ਤੇ ਡੀ ਜੁਝਾਰਵਾਦ। ਕੁਐਸਚਨ ਨੰਬਰ 25, 25 ਨੰਬਰ ਲਈ ਕਰੋ ਜੀ ਆਨਸਰ। ਹਾਂਜੀ, ਅਗਾਂਹਵਧੂ ਮਤਲਬ ਕਿ ਪ੍ਰਗਤੀ ਹੋਣਾ, ਠੀਕ ਹੈ ਜੀ, ਪ੍ਰਗਤੀਵਾਦ ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 26, ਥਾਲ ਕੀ ਹੈ? ਆਪਸ਼ਨ ਏ ਭਾਂਡਿਆਂ ਨਾਲ ਸੰਬੰਧਿਤ, ਬੀ ਆਰਤੀ ਨਾਲ ਸੰਬੰਧਿਤ, ਸੀ ਪੱਤਲ ਨਾਲ ਸੰਬੰਧਿਤ ਤੇ ਡੀ ਬਾਲ ਗੀਤ ਨਾਲ ਸੰਬੰਧਿਤ। ਵੈਸੇ ਥਾਲ ਦਾ ਸੰਬੰਧ ਦੇਖੀਏ ਤਾਂ ਸਭ ਨਾਲ ਹੀ ਹੈ, ਪਰ ਜਿਹੜਾ ਮਕਸਦ ਮੇਨ ਪੁੱਛਣ ਵਾਲਾ ਹੈ ਉਸ ਤਰੀਕੇ ਨਾਲ ਆਨਸਰ ਕਰਿਆ ਜਾਵੇ ਤਾਂ ਆਨਸਰ ਆਪਣਾ ਬਾਲ ਗੀਤ ਦੇ ਨਾਲ ਸਹੀ ਉੱਤਰ ਹੋਵੇਗਾ ਜੀ, ਆਪਸ਼ਨ ਡੀ। ਕੁਐਸਚਨ ਨੰਬਰ 27 ਦੇ ਵੱਲ ਵਧਦੇ ਹਾਂ ਜੀ। ਪਸ਼ੂਆਂ ਨੂੰ ਮਨੋਵਿਗਿਆਨ ਦ੍ਰਿਸ਼ਟੀ ਤੋਂ ਕਹਾਣੀਆਂ ਰਾਹੀਂ ਪੇਸ਼ ਕੀਤਾ ਹੈ। ਆਪਸ਼ਨ ਏ ਕਰਤਾਰ ਸਿੰਘ ਦੁੱਗਲ ਨੇ, ਬੀ ਨਵਤੇਜ ਸਿੰਘ ਨੇ, ਸੀ ਸੰਤੋਖ ਸਿੰਘ ਧੀਰ ਨੇ, ਡੀ ਰਾਮ ਸਰੂਪ ਅਣਖੀ ਨੇ। 27 ਨੰਬਰ ਦੇ ਲਈ ਆਨਸਰ ਕਰੋ ਜੀ। ਹਾਂਜੀ, 27 ਦੇ ਲਈ ਜਿਨ੍ਹਾਂ ਦਾ ਆਨਸਰ ਆ ਰਿਹਾ ਜੀ ਕਰਤਾਰ ਸਿੰਘ ਦੁੱਗਲ ਨੇ, ਬਿਲਕੁਲ ਠੀਕ ਹੈ ਜੀ, ਨੀਲੀ ਕਹਾਣੀ। ਕੁਐਸਚਨ ਨੰਬਰ 28, ਹਰ ਇੱਕ ਬੰਦਾ ਸ਼ਾਹ ਦੁਨੀਆ ਦਾ ਹਰ ਇੱਕ ਤੀਵੀਂ ਰਾਣੀ ਸਤਰਾਂ ਦਾ ਰਚੇਤਾ ਹੈ। Option A Charan Singh Shaheed, B Pritam Singh Safeer, C Hira Singh Dard, D Diwan Singh Kali Pani. 28 number ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਕੁਐਸਚਨ ਨੰਬਰ 28 ਦੇ ਲਈ ਕਰੈਕਟ ਆਨਸਰ ਕਰੋ ਜੀ। ਬਿਲਕੁਲ ਠੀਕ ਆ, ਜਿਹੜੇ ਪ੍ਰੀਤਮ ਸਿੰਘ ਸਫੀਰ ਆਨਸਰ ਕਰ ਰਹੇ ਨੇ ਜੀ, ਆਪਸ਼ਨ ਬੀ। ਕੁਐਸਚਨ ਨੰਬਰ 29 ਦੇ ਵੱਲ ਵਧਦੇ ਹਾਂ ਜੀ। ਹੇਠ ਲਿਖੀਆਂ ਸਾਹਿਤਕ ਕਿਰਤਾਂ ਵਿੱਚੋਂ ਕਿਸ ਕਿਰਤ ਵਿੱਚ ਪੰਜਾਬੀ ਸੱਭਿਆਚਾਰ ਵਧੇਰੇ ਰੂਪਮਾਨ ਹੈ? ਇਹ ਵੀ ਰਿਪੀਟਡ ਕੁਐਸਚਨ ਹੈ ਜੀ, ਪਿਛਲੇ ਪੇਪਰਾਂ ਦੇ ਵਿੱਚ ਦੋ ਵਾਰ ਸ਼ਾਇਦ ਇਹ ਵੀ ਆ ਚੁੱਕਾ ਹੈ। ਆਪਸ਼ਨ ਏ ਸੱਸੀ ਹਾਸ਼ਮ, ਬੀ ਚੰਡੀ ਦੀ ਵਾਰ, ਸੀ ਸੈਫੁਲ ਮਲੂਕ ਤੇ ਡੀ ਹੀਰ ਵਾਰਸ। 29 ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, 29 ਨੰਬਰ ਦੇ ਲਈ ਕਰੈਕਟ ਆਨਸਰ ਕਰੋ ਜੀ। ਬਿਲਕੁਲ ਠੀਕ ਆ, ਹੀਰ ਵਾਰਸ ਦੇ ਵਿੱਚ ਆਪਸ਼ਨ ਡੀ ਕਰੈਕਟ ਆਨਸਰ। ਬਹੁਤ ਮਹੱਤਵਪੂਰਨ ਕੁਐਸਚਨ ਹੈ, ਚੰਗੀ ਤਰ੍ਹਾਂ ਮਾਈਂਡ 'ਚ ਬਿਠਾ ਲਓ। ਕੁਐਸਚਨ ਨੰਬਰ 30, ਗੋਂਦ ਤੋਂ ਕੀ ਭਾਵ ਹੈ? ਆਪਸ਼ਨ ਏ ਦ੍ਰਿਸ਼ਾਂ ਦੀ ਵਿਆਖਿਆ। ਅਸਲ 'ਚ ਬਾਈ ਮਿਸਟੇਕ ਗਲਤ ਟਾਈਪ ਹੋ ਗਿਆ, ਪੈਰ 'ਚ ਰਾਰਾ ਪੈਣਾ ਸੀ ਪਰ ਅੜਾੜਾ ਟਾਈਪ ਹੋ ਗਿਆ। ਦ੍ਰਿਸ਼ਾਂ ਦੀ ਵਿਆਖਿਆ, ਬੀ ਘਟਨਾਵਾਂ ਦੀ ਤਰਤੀਬ, ਸੀ ਕਥਾ ਦੀ ਪਿੱਠ ਭੂਮੀ ਤੇ ਡੀ ਤਿੰਨਾਂ ਵਿੱਚੋਂ ਕੋਈ ਵੀ ਨਹੀਂ। 30 ਨੰਬਰ ਦੇ ਲਈ ਕਰੈਕਟ ਆਨਸਰ ਚੁਣਿਆ ਜਾਵੇ ਜੀ। ਪ੍ਰਸ਼ਨ ਨੰਬਰ 30, ਹਾਂਜੀ, ਘਟਨਾਵਾਂ ਦੀ ਤਰਤੀਬ ਨੂੰ ਗੋਂਦ ਕਿਹਾ ਜਾਂਦਾ ਹੈ। ਆਪਸ਼ਨ ਬੀ ਹੈ ਬਿਲਕੁਲ ਠੀਕ। ਕੁਐਸਚਨ ਨੰਬਰ 31, ਪੋਹ ਦੇ ਮਹੀਨੇ ਦੇ ਮਨਪਸੰਦ ਪਕਵਾਨ ਹਨ। ਆਪਸ਼ਨ ਏ ਸਾਗ ਤੇ ਮੱਕੀ ਦੀ ਰੋਟੀ, ਬੀ ਮਿੱਠੀ ਰੋਟੀ ਤੇ ਲੱਸੀ, ਸੀ ਖੀਰ ਤੇ ਪੂੜੇ ਤੇ ਡੀ ਪੂੜੀਆਂ ਛੋਲੇ। ਕੁਐਸਚਨ ਨੰਬਰ 31 ਲਈ ਆਨਸਰ ਕਰੋ ਜੀ। ਹਾਂਜੀ, 31 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਬਿਲਕੁਲ ਠੀਕ ਹੈ ਜੀ, ਸਾਗ ਤੇ ਮੱਕੀ ਦੀ ਰੋਟੀ, ਆਪਸ਼ਨ ਏ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 32 ਦੇ ਵੱਲ ਵਧਦੇ ਹਾਂ ਜੀ। ਕਿਸੇ ਭਾਸ਼ਾ ਦੇ ਸਿਸਟਮ ਰੂਪ ਨੂੰ ਕਹਿੰਦੇ ਹਨ। ਆਪਸ਼ਨ ਏ ਲੈਂਗ, ਬੀ ਯੋਗਤਾ, ਸੀ ਧੁਨੀ, ਡੀ ਸੰਕੇਤ। 32 ਨੰਬਰ ਕੁਐਸਚਨ ਲਈ ਸਹੀ ਉੱਤਰ ਚੁਣਿਆ ਜਾਵੇ। ਭਾਸ਼ਾ ਦੇ ਸਿਸਟਮ ਰੂਪ ਨੂੰ ਕੀ ਕਿਹਾ ਜਾਂਦਾ ਹੈ? ਲੈਂਗ ਕਿਹਾ ਜਾਂਦਾ ਹੈ। ਆਪਸ਼ਨ ਏ ਬਿਲਕੁਲ ਸਹੀ ਉੱਤਰ ਹੈ ਜੀ। ਕੁਐਸਚਨ ਨੰਬਰ 33, ਪੰਜਾਬੀ ਸੱਭਿਆਚਾਰ ਵਿੱਚ ਸ਼ਾਹ ਖਰਚੀ ਅਤੇ ਸੁਆਦਲੇ ਭੋਜਨ ਦੇ ਸੰਕਲਪ ਆਏ। ਆਪਸ਼ਨ ਏ ਅੰਗਰੇਜ਼ੀ ਸੱਭਿਆਚਾਰ ਤੋਂ, ਬੀ ਆਰੀਆ ਲੋਕਾਂ ਤੋਂ, ਸੀ ਇਸਲਾਮੀ ਸੱਭਿਆਚਾਰ ਤੋਂ, ਡੀ ਨਾਥਾਂ ਜੋਗੀਆਂ ਤੋਂ। ਕੁਐਸਚਨ ਨੰਬਰ 33 ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਹਾਂਜੀ, ਇਸ ਤਰ੍ਹਾਂ ਦੀ ਸੇਮ ਕਾਫੀ ਹੱਦ ਤੱਕ ਮੈਚ ਕਰਦੀਆਂ ਲਾਈਨਾਂ ਤੁਹਾਨੂੰ 12ਵੀਂ ਜਮਾਤ ਦੀ ਕਿਤਾਬ ਦੇ ਵਿੱਚ ਮਿਲ ਜਾਣਗੀਆਂ, ਜਿਸ ਦੇ ਵਿੱਚ ਜੋ ਤੁਸੀਂ ਪੜ੍ਹਿਆ ਹੋਊਗਾ ਉਹਦੇ ਨਾਲ ਸ਼ਾਇਦ ਕਨਫਿਊਜ਼ ਹੋ ਕੇ ਆਨਸਰ ਕੁਛ ਹੋਰ ਕਰ ਦੋ, ਕਿਉਂਕਿ ਉਹਦੇ ਵਿੱਚ ਪੱਛਮੀ ਸੱਭਿਆਚਾਰ ਤੋਂ ਪ੍ਰਭਾਵਿਤ ਮੋਸਟਲੀ ਦੱਸਿਆ ਗਿਆ ਹੈ। ਠੀਕ ਹੈ, ਅਤੇ ਇੱਥੇ ਉੱਤਰ ਜਿਹੜਾ ਹੈ ਇਸਲਾਮੀ ਸੱਭਿਆਚਾਰ ਤੋਂ ਕਰੈਕਟ ਆਨਸਰ ਆਵੇਗਾ ਜੀ। ਇੱਥੇ ਅੰਗਰੇਜ਼ੀ ਸੱਭਿਆਚਾਰ, ਪੱਛਮੀ ਸੱਭਿਆਚਾਰ ਮਤਲਬ ਮਾਈਂਡ 'ਚ ਆਉਂਦਾ ਤਾਂ ਅੰਗਰੇਜ਼ੀ ਸੱਭਿਆਚਾਰ ਵੀ ਹੋ ਸਕਦਾ ਵੀ ਆਨਸਰ ਕਰਕੇ ਆ ਜਾਣ ਕੁਛ, ਬਟ ਸਭ ਤੋਂ ਸਹੀ ਉੱਤਰ ਇਸਲਾਮੀ ਸੱਭਿਆਚਾਰ ਹੋਵੇਗਾ। ਕੁਐਸਚਨ ਨੰਬਰ 34 ਵੱਲ ਵਧਦੇ ਹਾਂ ਜੀ। ਲੋਕਯਾਨ ਅਤੇ ਮੱਧਕਾਲੀਨ ਪੰਜਾਬੀ ਸਾਹਿਤ ਪੁਸਤਕ ਹੈ। Option A Vanjara Bedi, B doctor Karnail Singh Thind, C doctor Gurmeet Singh, D doctor Dariya. Question number 34 ਲਈ ਆਨਸਰ ਕਰੋ ਜੀ।
ਹਾਂਜੀ, 34 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਬਿਲਕੁਲ ਠੀਕ ਆ ਜੀ, ਡਾਕਟਰ ਕਰਨੈਲ ਸਿੰਘ ਥਿੰਦ ਲੋਕਯਾਨ ਸ਼ਬਦ ਦੀ ਵਰਤੋਂ ਕੀਤੀ। ਬਸ ਉਸ ਚੀਜ਼ ਨਾਲ ਥੋੜ੍ਹਾ ਜਿਹਾ ਇੱਕ ਆਈਡੀਆ ਮਿਲ ਗਿਆ ਹੋਣਾ। ਕੁਐਸਚਨ ਨੰਬਰ 35, ਲੋਕ ਸੰਗੀਤ, ਲੋਕ ਨਾਟ, ਲੋਕ ਨਾਚ, ਲੋਕ ਚਿੱਤਰ ਕਿਸ ਘੇਰੇ ਵਿੱਚ ਆਉਂਦੇ ਹਨ? ਆਪਸ਼ਨ ਏ ਲੋਕ ਸਾਹਿਤ, ਬੀ ਅਨੁਸ਼ਠਾਨ, ਸੀ ਲੋਕ ਵਿਸ਼ਵਾਸ, ਡੀ ਲੋਕ ਹੁਨਰ। ਹਾਂਜੀ, ਇਹ ਸਾਰੇ ਕੀ ਨੇ? ਇਹ ਸਾਰੇ ਨੇ ਲੋਕ ਹੁਨਰ। ਠੀਕ ਹੈ, ਜਿਹੜੇ ਆਨਸਰ ਕਰ ਰਹੇ ਨੇ ਜੀ ਆਪਸ਼ਨ ਡੀ ਲੋਕ ਹੁਨਰ। ਕੁਐਸਚਨ ਨੰਬਰ 36 ਦੇ ਵੱਲ ਵਧਦੇ ਹਾਂ। ਮਰਦ ਇਸਤਰੀ ਨੂੰ ਬਾਲੋ ਕਿਸ ਲੋਕ ਗੀਤ ਵਿੱਚ ਕਹਿੰਦਾ ਹੈ? ਆਪਸ਼ਨ ਏ ਸੁਹਾਗ, ਬੀ ਟੱਪੇ, ਸੀ ਮਾਹੀਆ, ਡੀ ਢੋਲਾ। 36 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਕੁਐਸਚਨ ਨੰਬਰ 36 ਦੇ ਲਈ ਸਹੀ ਉੱਤਰ ਚੁਣੋ ਜੀ। ਬਾਲੋ ਕਿਸ ਨੂੰ ਕਿਹਾ ਜਾਂਦਾ? ਬਾਲੋ ਕਿਸ ਲੋਕ ਗੀਤ ਵਿੱਚ ਕਹਿੰਦਾ ਹੈ ਮਰਦ ਇਸਤਰੀ ਨੂੰ ਬਾਲੋ? ਜੀ, ਮਾਹੀਆ, ਬਾਲੋ। ਠੀਕ ਹੈ ਜੀ, ਮਾਹੀਆ ਆਨਸਰ ਹੋਵੇਗਾ ਜੀ ਇਹਦੇ ਲਈ। ਕੁਐਸਚਨ ਨੰਬਰ 37 ਦੇ ਵੱਲ ਵਧਦੇ ਹਾਂ ਜੀ। ਲਾੜੇ ਨਾਲ ਵਿਅੰਗ ਤੇ ਹਾਸਾ ਠੱਠਾ ਕਿਸ ਲੋਕ ਕਾਵਿ ਰੂਪ ਵਿੱਚ ਕੀਤਾ ਜਾਂਦਾ ਹੈ? ਆਪਸ਼ਨ ਏ ਸਿੱਠਣੀ, ਬੀ ਛੰਦ ਪਰਾਗਾ, ਸੀ ਹੇਹਰਾ ਤੇ ਡੀ ਪੱਤਲ। 37 ਨੰਬਰ ਲਈ ਆਨਸਰ ਕਰੋ ਜੀ। ਹਾਂਜੀ, ਪ੍ਰਸ਼ਨ ਨੰਬਰ 37 ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। 37 ਨੰਬਰ ਦੇ ਲਈ ਬਿਲਕੁਲ ਠੀਕ ਆ, ਜਿਹੜੇ ਵੀ ਆਨਸਰ ਕਰ ਰਹੇ ਨੇ ਜੀ ਆਪਸ਼ਨ ਬੀ ਛੰਦ ਪਰਾਗਾ। ਦੇਖੋ, ਜਿਹੜੇ ਤੁਸੀਂ ਆਨਸਰ ਕਰਦੇ ਹੋ ਨਾ, ਕੁਛ ਕੈਂਡੀਡੇਟ ਕੀ ਕਰਦੇ ਆ, ਸੇਮ ਜਿਹੜਾ ਆਨਸਰ ਹੁੰਦਾ, ਮੰਨ ਲਓ ਏ ਹੈ ਤਾਂ ਲਗਾਤਾਰ ਏ ਪਾ ਦਿੰਦੇ ਆ, ਅਤੇ ਜਿਹੜੇ ਜਿਵੇਂ ਬੀ ਹੈ ਤਾਂ ਬੀ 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 ਲਗਾਤਾਰ ਟਾਈਪ ਕਰਕੇ ਸੈਂਡ ਕਰਦੇ ਤੁਸੀਂ, ਉਹ ਮੈਸੇਜ ਸ਼ੋਅ ਹੀ ਨਹੀਂ ਹੁੰਦਾ ਜੀ। YouTube ਦੀ ਇਹ ਪਾਲਿਸੀ ਹੈ, ਉਹ ਇਸ ਚੀਜ਼ ਨੂੰ ਮਤਲਬ ਕਿ ਗਲਤ ਮੰਨਦਾ ਹੈ, ਜਿਸ ਨੂੰ ਕੀ ਬੋਲਦੇ ਆ, I think spam ਕਰਨਾ ਬੋਲਦੇ ਆ ਜੀ। ਠੀਕ ਹੈ ਜੀ, ਸੋ ਸਪੈਮ ਦੀ ਕੈਟਾਗਰੀ 'ਚ ਆ ਜਾਂਦੀਆਂ ਇਹ ਚੀਜ਼ਾਂ, ਇਸ ਕਰਕੇ ਉਹ ਸ਼ੋਅ ਨਹੀਂ ਕਰਦਾ ਤੁਹਾਡਾ ਮੈਸੇਜ। ਜੇ ਕੋਈ ਇਸ ਤਰ੍ਹਾਂ ਦਾ ਕੈਂਡੀਡੇਟ ਹੈ ਜਿਹੜਾ ਵਾਰ-ਵਾਰ ਮਤਲਬ ਕਿ ਇੱਕੋ ਲੈਟਰ ਨੂੰ ਟਾਈਪ ਕਰਦਾ, ਹਾਂ ਇੱਕ ਦੋ ਵਾਰੀ ਚਲੋ ਠੀਕ ਹੈ, ਬਟ ਬਹੁਤੇ ਜ਼ਿਆਦਾ ਵਾਰੀ ਤੁਸੀਂ ਕਰੋਗੇ ਤਾਂ ਉਹਨੇ ਇਹੀ ਚੀਜ਼ ਸ਼ੋਅ ਕਰਨੀ ਹੈ। 38 ਨੰਬਰ ਲਈ ਮਿੱਥ ਕਥਾਵਾਂ ਦੇ ਪਾਤਰ ਹੁੰਦੇ ਹਨ। ਆਪਸ਼ਨ ਏ ਦੇਵੀ ਦੇਵਤੇ, ਬੀ ਬਾਜੀਗਰ, ਸੀ ਮੁਸਾਫਿਰ, ਡੀ ਸਧਾਰਨ ਮਨੁੱਖ। ਕੁਐਸਚਨ ਨੰਬਰ 38 ਦੇ ਲਈ ਆਨਸਰ ਕਰੋ ਜੀ। ਮਿੱਥ ਕਥਾਵਾਂ ਦੇ ਪਾਤਰ ਕਿਹੋ ਜਿਹੇ ਹੁੰਦੇ ਹਨ?
ਹਾਂਜੀ, ਮਿੱਥ ਕਥਾਵਾਂ ਦੇ ਪਾਤਰ ਜੀ, ਬਿਲਕੁਲ ਠੀਕ ਆ, ਆਪਸ਼ਨ ਏ ਜਿਨ੍ਹਾਂ ਦਾ ਆਨਸਰ ਆਇਆ ਹੈ, ਦੇਵੀ ਦੇਵਤੇ ਹੁੰਦੇ ਨੇ। ਕੁਐਸਚਨ ਨੰਬਰ 39, ਲੋਕ ਸਿਆਣਪ ਹਮੇਸ਼ਾ ਡੈਸ਼ ਹੁੰਦੀ ਹੈ। ਆਪਸ਼ਨ ਏ ਵਾਰਤਕ ਵਿੱਚ, ਬੀ ਕਾਵਿਕ ਰੰਗਤ ਵਾਲੀ, ਸੀ ਉਪਭਾਸ਼ਾ ਵਿੱਚ, ਸੀ ਤੇ ਡੀ ਹੈ ਕਰਮਕਾਂਡ ਵਿੱਚ। ਕੁਐਸਚਨ ਨੰਬਰ 39 ਲਈ ਆਨਸਰ ਕਰੋ ਜੀ। ਹਾਂਜੀ, 39 ਨੰਬਰ ਦੇ ਲਈ ਲੋਕ ਸਿਆਣਪ ਹਮੇਸ਼ਾ ਕਾਵਿਕ ਰੰਗਤ ਵਾਲੀ ਹੁੰਦੀ ਹੈ, ਕਾਵਿ ਰੂਪ 'ਚ ਕਹਿ ਸਕਦੇ ਹੋ। ਬੀ ਆਪਸ਼ਨ ਬਿਲਕੁਲ ਠੀਕ ਆ। ਕੁਐਸਚਨ ਨੰਬਰ 40 ਦੇ ਵੱਲ ਵਧਦੇ ਹਾਂ। ਸੰਸਕਾਰ ਮਨੁੱਖ ਡੈਸ਼ ਵਿੱਚੋਂ ਪ੍ਰਾਪਤ ਕਰਦਾ ਹੈ। ਆਪਸ਼ਨ ਏ ਨਾਟਕਾਂ, ਬੀ ਫਿਲਮਾਂ, ਸੀ ਵਿਰਸੇ, ਡੀ ਸਮਾਜ। ਸਹੀ ਉੱਤਰ ਕੁਐਸਚਨ ਨੰਬਰ 40 ਦੇ ਲਈ ਕਰੋ ਜੀ। 40 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਮਨੁੱਖ ਸੰਸਕਾਰ ਕਿਸ ਵਿੱਚੋਂ ਪ੍ਰਾਪਤ ਕਰਦਾ ਹੈ? ਸਮਾਜ ਦੇ ਵਿੱਚੋਂ, ਸੰਸਕਾਰ, ਠੀਕ ਹੈ, ਵਿਰਸਾ ਵੀ ਆਨਸਰ ਹੋ ਸਕਦਾ ਹੈ। ਸਭ ਤੋਂ ਸਹੀ ਜਿਹੜਾ ਉੱਤਰ ਹੈ ਵਿਰਸਾ ਹੀ ਹੋਵੇਗਾ ਜੀ। ਸੀ ਆਪਸ਼ਨ ਕਰੈਕਟ ਹੈ ਜੀ। ਕੁਐਸਚਨ ਨੰਬਰ, ਕਿਉਂਕਿ ਸੰਸਕਾਰ ਦੀ ਗੱਲ ਕੀਤੀ ਗਈ। ਕੁਐਸਚਨ ਨੰਬਰ 41, ਵਹਿਮ ਭਰਮ ਦਾ ਆਧਾਰ ਹੁੰਦੇ ਹਨ। ਆਪਸ਼ਨ ਏ ਗੈਬੀ ਸ਼ਕਤੀ, ਬੀ ਲੋਕ ਧਰਮ, ਸੀ ਡਰ ਭੈ ਤੇ ਡੀ ਵਿਅਕਤੀਗਤ ਅਭਿਵਿਅਕਤੀ। ਕੁਐਸਚਨ ਨੰਬਰ 41 ਦੇ ਲਈ ਆਨਸਰ ਚੁਣਿਆ ਜਾਵੇ ਜੀ। ਹਾਂਜੀ, 41 ਨੰਬਰ ਲਈ ਸਹੀ ਉੱਤਰ ਚੁਣੋ, ਜਿਨ੍ਹਾਂ ਦਾ ਵੀ ਆਨਸਰ ਆ ਰਿਹਾ ਜੀ ਡਰ ਤੇ ਭੈ, ਆਪਸ਼ਨ ਸੀ ਬਿਲਕੁਲ ਠੀਕ ਹੈ। ਕੁਐਸਚਨ ਨੰਬਰ 42, ਵਿਆਹ ਸ਼ਾਦੀ ਹਵਨ ਸਮੇਂ ਵਰਤੇ ਜਾਣ ਵਾਲੇ ਮੰਤਰਾਂ ਨੂੰ ਕੀ ਕਿਹਾ ਜਾਂਦਾ ਹੈ? ਆਪਸ਼ਨ ਏ ਲੋਕ ਮੰਤਰ, ਬੀ ਪਰਮਾਰਥਕ ਮੰਤਰ, ਸੀ ਭੂਤ ਪ੍ਰੇਤ ਮੰਤਰ ਤੇ ਡੀ ਕੋਈ ਨਹੀਂ। 42 ਨੰਬਰ ਦੇ ਲਈ ਆਨਸਰ ਕਰੋ ਜੀ। ਵਿਆਹ ਸ਼ਾਦੀ ਹਵਨ ਸਮੇਂ ਵਰਤੇ ਜਾਣ ਵਾਲੇ ਮੰਤਰਾਂ ਨੂੰ ਕੀ ਕਿਹਾ ਜਾਂਦਾ ਜੀ? ਹਾਂਜੀ, ਪਰਮਾਰਥਕ ਮੰਤਰ ਕਿਹਾ ਜਾਂਦਾ ਹੈ। ਆਪਸ਼ਨ ਬੀ ਕਰੈਕਟ ਹੈ ਜੀ। ਕੁਐਸਚਨ ਨੰਬਰ 43 ਦੇ ਵੱਲ ਵਧਦੇ ਹਾਂ। ਨੌਟੰਕੀ ਕਿਸ ਦਾ ਹਿੱਸਾ ਹੈ? ਆਪਸ਼ਨ ਏ ਸਾਂਗ ਨਾਟਕ, ਬੀ ਲੀਲਾ ਨਾਟਕ, ਸੀ ਲੋਕ ਸੰਗੀਤ, ਡੀ ਲੋਕ ਸਾਜ਼। ਹਾਂਜੀ, ਨੌਟੰਕੀ ਕਿਸ ਦਾ ਹਿੱਸਾ ਹੈ? ਨੌਟੰਕੀ ਸਾਂਗ ਨਾਟਕ ਦਾ ਹਿੱਸਾ ਹਨ। ਆਪਸ਼ਨ ਏ ਕਰੈਕਟ ਆਨਸਰ ਹੋਵੇਗਾ ਜੀ। ਕੁਐਸਚਨ ਨੰਬਰ 44, 44 ਨੰਬਰ ਕੁਐਸਚਨ ਹੈ, ਮੈਨੂੰ ਆਪਣੇ ਵਿਚਾਰ ਅਤੇ ਭਾਵ ਪ੍ਰਗਟ ਕਰਨ ਲਈ ਕਿਸੇ ਦੂਜੀ ਬੋਲੀ ਦੀ ਲੋੜ ਨਹੀਂ, ਇਹ ਕਥਨ ਕਿਸ ਦਾ ਹੈ? Option A Buta Singh Brar, B Sahir Ludhianvi, C Rasul Hamzatov ਤੇ ਡੀ ਪਰਮਜੀਤ ਸਿੰਘ ਸਿੱਧੂ। ਕੁਐਸਚਨ ਨੰਬਰ 44 ਦੇ ਲਈ ਆਨਸਰ ਕਰਿਆ ਜਾਵੇ ਜੀ। ਹਾਂਜੀ, ਰਸੂਲ ਹਮਜ਼ਾਤੋਵ ਦੇ ਇਹ ਸ਼ਬਦ ਨੇ, ਇਹ ਕਥਨ ਰਸੂਲ ਹਮਜ਼ਾਤੋਵ ਦਾ ਹੈ। ਆਪਸ਼ਨ ਸੀ ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ 45 ਹੈ ਜੀ, ਰਾਰਾ ਧੁਨੀ ਹੈ। ਆਪਸ਼ਨ ਏ ਪਾਸੇਦਾਰ, ਬੀ ਕਾਂਬਵੀਂ, ਸੀ ਫਟਕਵੀਂ ਤੇ ਡੀ ਨਾਸਕੀ।
ਹਾਂਜੀ, ਰਾਰਾ ਧੁਨੀ ਪੁੱਛੀ ਗਈ ਹੈ, 45 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ। ਹਾਂਜੀ, ਰਾਰਾ ਹੁੰਦੀ ਹੈ ਜੀ ਕਾਂਬਵੀਂ ਧੁਨੀ, ਆਪਸ਼ਨ ਬੀ ਕਰੈਕਟ ਆਨਸਰ ਹੋਵੇਗਾ। 46 ਨੰਬਰ ਜੀ, ਦੁੱਤ ਵਿਅੰਜਨ ਕਿਸ ਚਿੰਨ੍ਹ ਰਾਹੀਂ ਸਾਕਾਰ ਕੀਤੇ ਜਾਂਦੇ ਹਨ? ਆਪਸ਼ਨ ਏ ਬਿੰਦੀ, ਬੀ ਟਿੱਪੀ, ਸੀ ਸੁਰ ਤੇ ਡੀ ਅੱਧਕ। ਕੁਐਸਚਨ ਨੰਬਰ 46 ਦੇ ਲਈ ਆਨਸਰ ਕਰੋ ਜੀ। 46 ਨੰਬਰ ਲਈ ਆਨਸਰ ਚੁਣਿਆ ਜਾਵੇ ਜੀ। ਹਾਂਜੀ, ਦੁੱਤ ਵਿਅੰਜਨ ਕਿਸ ਚਿੰਨ੍ਹ ਰਾਹੀਂ ਸਾਕਾਰ ਕੀਤੇ ਜਾਂਦੇ? ਹਾਹਾ ਰਾਰਾ ਵਾਵਾ, ਸੌਰੀ, ਦੁੱਤ ਵਿਅੰਜਨ ਹਾਹਾ ਰਾਰਾ, ਨਹੀਂ ਜੀ ਨਹੀਂ, ਇੱਥੇ ਦੁੱਤ ਵਿਅੰਜਨ ਕਿਸ ਚਿੰਨ੍ਹ ਰਾਹੀਂ ਸਾਕਾਰ ਕੀਤੇ ਜਾਂਦੇ ਹਨ? ਅੱਧਕ ਦੇ ਰਾਹੀਂ ਕੀਤੇ ਜਾਂਦੇ, ਠੀਕ ਹੈ ਜੀ, ਅੱਧੇ ਅੱਖਰ ਹੋ ਗਏ ਜੀ। ਠੀਕ ਹੈ, ਕੁਐਸਚਨ ਨੰਬਰ ਜਿਨ੍ਹਾਂ ਦਾ ਦੁਹਰਾ ਹੁੰਦਾ ਦੁੱਤ ਵਾਰ, ਮਤਲਬ ਆਵਾਜ਼ ਦੁਹਰਾ ਕੇ ਆਉਂਦੀ ਹੈ ਜਦੋਂ ਆਪਾਂ ਬੋਲਦੇ ਹਾਂ। ਕੁਐਸਚਨ ਨੰਬਰ 47 ਦੇ ਵੱਲ ਵਧਦੇ ਹਾਂ ਜੀ। 47 ਨੰਬਰ ਕੁਐਸਚਨ ਹੈ, ਵਿਸ਼ੇਸ਼ਣ ਅਤੇ ਵਿਸ਼ੇਸ਼ ਦੇ ਸੰਯੋਗ ਨਾਲ ਬਣਿਆ ਵਿਸ਼ੇਸ਼ਣ ਕਿਹੜਾ ਹੈ? ਆਪਸ਼ਨ ਏ ਬੜੀ ਸੋਹਣੀ ਕੁੜੀ, ਬੀ ਨਿੱਕੇ ਨਿੱਕੇ ਮੁੰਡੇ, ਸੀ ਕੌੜੀ ਜ਼ਹਿਰ ਦਵਾਈ, ਡੀ ਝੂਠੀਓ। 47 ਨੰਬਰ ਦੇ ਲਈ ਆਨਸਰ ਕਰਿਆ ਜਾਵੇ ਜੀ। ਦੇਖੋ, 47 ਨੰਬਰ ਕੁਐਸਚਨ ਜਿਹੜਾ ਹੈ, ਇਹਦੇ ਲਈ ਇਸ ਤਰ੍ਹਾਂ ਦੇ ਪ੍ਰਸ਼ਨਾਂ ਲਈ ਜੀਤ ਸਿੰਘ ਜੋਸ਼ੀ ਦੀ ਸੱਭਿਆਚਾਰ ਨਾਲ ਸੰਬੰਧਿਤ ਕੋਈ ਕਿਤਾਬ ਪੜ੍ਹੀ ਜਾਵੇ, ਉਹਨਾਂ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦੇ ਕਾਫੀ ਕੁਐਸਚਨ ਦੇਖਣ ਨੂੰ ਮਿਲ ਜਾਣਗੇ। ਹਾਂਜੀ, 47 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ, ਜਿਨ੍ਹਾਂ ਦਾ ਆਨਸਰ ਆ ਰਿਹਾ ਹੈ ਆਪਸ਼ਨ ਏ ਬੜੀ ਸੋਹਣੀ ਕੁੜੀ, ਬਿਲਕੁਲ ਸਹੀ ਉੱਤਰ ਹੋਵੇਗਾ ਜੀ। ਕੁਐਸਚਨ ਨੰਬਰ 48, ਧੁਨੀ ਸਿਧਾਂਤ ਦਾ ਸਿਰਜਕ ਹੈ। ਧੁਨੀ ਸਿਧਾਂਤ ਦਾ ਸਿਰਜਕ ਹੈ। ਆਪਸ਼ਨ ਏ ਮੰਮਟ, ਬੀ ਆਨੰਦਵਰਧਕ, ਸੀ ਭਰਤ ਮੁਨੀ ਤੇ ਡੀ ਕੋਈ ਨਹੀਂ। ਆਪਸ਼ਨ ਸਹੀ ਚੁਣਿਆ ਜਾਵੇ 48 ਨੰਬਰ ਦੇ ਲਈ। ਹਾਂਜੀ, ਧੁਨੀ ਸਿਧਾਂਤ ਦਾ ਸਿਰਜਕ ਹੈ ਜੀ ਆਨੰਦਵਰਧਨ, ਜੋ ਕਿ ਇੱਥੇ ਵਰਧਕ ਪਾ ਕੇ ਗਲਤ ਕਰ ਦਿੱਤਾ ਗਿਆ ਹੈ। ਪਹਿਲਾਂ ਬੋਰਡ ਨੇ ਬੀ ਵੀ ਆਨਸਰ ਕੀਤਾ, ਬਟ ਬਾਅਦ 'ਚ ਕੋਈ ਨਹੀਂ ਆਪਸ਼ਨ ਦੇ ਵਿੱਚ ਹੋਣ ਕਰਕੇ ਇਸ ਨੂੰ ਸਹੀ ਮੰਨਿਆ ਗਿਆ। ਬਿਲਕੁਲ ਸਹੀ ਹੋਵੇਗਾ ਆਪਸ਼ਨ ਡੀ। ਕੁਐਸਚਨ ਨੰਬਰ 49 ਦੇ ਵੱਲ ਵਧਦੇ ਹਾਂ। ਕਿਰਪਾ ਕਰਕੇ ਤੁਸੀਂ ਹਟ ਜਾਓ, ਤੁਸੀਂ ਹੁਣ ਜਾਓ, ਸੌਰੀ, ਕਿਰਪਾ ਕਰਕੇ ਤੁਸੀਂ ਹੁਣ ਜਾਓ ਵਾਕ ਦੀ ਕਿਸਮ ਪੁੱਛੀ ਹੈ। ਆਪਸ਼ਨ ਏ ਪ੍ਰਸ਼ਨਵਾਚਕ, ਬੀ ਆਗਿਆਵਾਚਕ, ਸੀ ਪ੍ਰੇਰਨਾਰਥਕ ਤੇ ਡੀ ਕੋਈ ਨਹੀਂ। 49 ਨੰਬਰ ਦੇ ਲਈ ਸਹੀ ਉੱਤਰ ਚੁਣਿਆ ਜਾਵੇ ਜੀ। ਹਾਂਜੀ, 49 ਦੇ ਲਈ ਸਹੀ ਉੱਤਰ ਹੋਵੇਗਾ ਜੀ ਆਗਿਆਵਾਚਕ। ਹਾਂਜੀ, ਆਗਿਆ ਦੇ ਦਿੱਤੀ ਹੈ ਜਾਣ ਦੀ, ਬਿਲਕੁਲ ਠੀਕ ਹੈ, ਬੀ ਆਪਸ਼ਨ। ਕੁਐਸਚਨ ਨੰਬਰ 50, ਜੋ ਕਿ ਅਸਲ ਦੇ ਵਿੱਚ 50 ਨੰਬਰ ਕੁਐਸਚਨ ਨਹੀਂ ਹੈ, ਇਹ ਹੈ 100 ਨੰਬਰ ਕੁਐਸਚਨ। ਠੀਕ ਹੈ ਜੀ, ਸ਼ੁਰੂ ਦੇ ਵਿੱਚ ਦੱਸਿਆ ਸੀ ਕਿ ਨੰਬਰਿੰਗ ਬਾਈ ਮਿਸਟੇਕ ਗਲਤ ਪੈ ਗਈ ਹੈ। ਹਾਂਜੀ, 100 ਨੰਬਰ ਜਿਹੜਾ ਕੁਐਸਚਨ ਹੈ, ਅਪੋਹ ਸਿਧਾਂਤ ਕਿਸ ਦੀ ਦੇਣ ਹੈ? ਆਪਸ਼ਨ ਏ ਫਰਾਂਸੀਸੀ ਸਕੂਲ ਦੀ, ਬੀ ਬੋਧੀ ਸਕੂਲ ਦੀ, ਸੀ ਅਮਰੀਕੀ ਸਕੂਲ ਦੀ ਤੇ ਡੀ ਕੋਈ ਨਹੀਂ। 50 ਨੰਬਰ ਕੁਐਸਚਨ ਦੇ ਲਈ ਸਹੀ ਉੱਤਰ ਚੁਣੋ ਜੀ।
100 ਨੰਬਰ ਹੋਵੇਗਾ ਅਸਲ 'ਚ ਕੁਐਸਚਨ, ਇੱਥੇ ਟਾਈਪ 50 ਕੀਤਾ ਹੋਇਆ, ਠੀਕ ਹੈ ਜੀ। ਅੱਜ 51 ਤੋਂ 100 ਤੱਕ ਆਪਾਂ ਕੁਐਸਚਨ ਕੀਤੇ ਆ। ਇਸ ਲਾਸਟ ਕੁਐਸਚਨ ਦੇ ਲਈ ਆਨਸਰ ਕਰਿਆ ਜਾਵੇ ਜੀ। ਜੀ ਠੀਕ ਹੈ, ਜਿਨ੍ਹਾਂ ਦਾ ਆਨਸਰ ਆ ਰਿਹਾ ਹੈ Bodhi school, option B correct answer ਹੋਵੇਗਾ। ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। 101 ਤੋਂ 150 ਨੰਬਰ ਕੁਐਸਚਨ ਤੱਕ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਲੈ ਕੇ ਆਵਾਂਗੇ। ਸੋ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਕੇ ਮੋਟੀਵੇਸ਼ਨ ਜ਼ਰੂਰ ਦਿੰਦੇ ਰਿਹਾ ਕਰੋ, ਤਾਂ ਕਿ ਤੁਹਾਨੂੰ ਹਮੇਸ਼ਾ ਕਲਾਸਾਂ ਇੱਦਾਂ ਹੀ ਮਿਲਦੀਆਂ ਰਹਿਣ। Thank you so much ਜੀ, ਬਹੁਤ ਬਹੁਤ ਧੰਨਵਾਦ ਜੀ। Thank you, ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਜੀ, bye bye, take care, good night, sweet dreams. ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ 8 ਵਜੇ।